ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਬਾਈ ਜੀ ਆਪਣੇ ਗੁਰਦਾਸਪੁਰ ਤੋਂ, ਬਾਈ ਨਾਮ ਕੀ ਆਪਣਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਬਾਈ ਜੀ ਆਪਣਾ ਨਾਮ?
ਸੰਦੀਪ ਸਿੰਘ ਜੀ।
ਸੰਦੀਪ।
ਸਰਦਾਰ ਗੁਰਮੀਤ ਸਿੰਘ।
ਸਰਦਾਰ ਜੀ। ਬਾਈ ਜੀ ਅੱਜ ਥੋੜਾ ਉੱਚਾ ਬੋਲਿਓ ਮਾੜਾ। ਤੇ ਬਾਈ ਜੀ ਅੱਜ ਇਹਨਾਂ ਦੇ ਬਾਈਆਂ ਦੀ ਡਿਲੀਵਰੀ ਸੀ ਮਸ਼ੀਨ ਦੀ, ਤੇ ਤਕਰੀਬਨ ਬਾਈ ਆਪਣੇ ਨਾਲ ਬਹੁਤ ਚਿਰ ਪਹਿਲਾਂ ਤੇ ਜੁੜੇ ਨੇ, ਆਪਣੀ ਵੀਡੀਓ ਨੂੰ ਤਕਰੀਬਨ ਦੇਖਦੇ ਨੇ, ਚੈੱਕ ਕਰਦੇ ਨੇ। ਬਾਕੀ ਵੀਰ ਮੇਰੇ ਉਹ ਬਾਈ ਹੋਰਾਂ ਦਾ ਚਲੋ ਅੱਜ ਇਹਨਾਂ ਦੀ ਫੋਰ ਬਾਈ ਫੋਰ ਦੇ ਨਾਲ ਮਸ਼ੀਨ ਕਰਤਾਰ ਇਹਨਾਂ ਦੀ ਰੇੜੀ ਅੱਜ ਡਿਲੀਵਰੀ ਮਿਲਣੀ ਆ ਬਾਈ ਹੋਰਾਂ ਨੂੰ। ਤੇ ਬਾਕੀ ਵੀਰ ਸਾਡੇ ਕੋਲੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਨਵੇਂ ਸਾਲ ਦੀਆਂ, ਫਿਰ ਵਧਾਈਆਂ ਤੁਹਾਨੂੰ ਮਸ਼ੀਨ ਦੀਆਂ, ਪਰਮਾਤਮਾ ਸਭ ਤਰੀਕੇ ਨਾਲ ਵਧਾਵੇ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਬਾਕੀ ਵੀਰ ਮੇਰੇ ਜਦੋਂ ਵੀ ਕੋਈ ਹੁਣ ਤੁਹਾਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈ, ਜਿਵੇਂ ਤੁਹਾਡੀ ਮੰਨ ਲਓ ਅਗਲੇ ਹਿੱਸਿਆਂ ਦੀ, ਜੀ ਪੀ ਐਸ ਦੀ, ਕਿਸੇ ਵੀ ਚੀਜ਼ ਦੀ ਦਿੱਕਤ ਹੈ, ਤੁਸੀਂ ਸਾਡੇ ਦਿੱਤੇ ਹੋਏ ਨੰਬਰ, ਤੁਹਾਨੂੰ ਸਕਰੀਨ ਤੇ ਨੰਬਰ ਚੱਲ ਰਹੇ ਨੇ।
ਹਾਂਜੀ। ਹੂੰ ਹੂੰ।
ਤੇ ਬਾਕੀ ਬਾਈ ਤੁਸੀਂ ਜਦੋਂ ਵੀ ਮੈਨੂੰ ਮੈਸੇਜ ਕਰੋਗੇ ਜਾਂ ਗੱਲਬਾਤ ਕਰਕੇ ਆਪਣਾ ਜਿਵੇਂ ਵੀ ਕਮਿਟਮੈਂਟ ਹੁੰਦਾ, ਕੋਈ ਦਿੱਕਤ ਨਹੀਂ ਤੁਹਾਡੀ ਕਿਸੇ ਗੱਲ ਦੀ।
ਨਹੀਂ ਜੀ, ਸੁਣਿਆ ਤੁਹਾਡੇ ਬਾਰੇ, ਬਹੁਤ ਵਧੀਆ ਕੰਮ ਕਰਦੇ ਤੁਸੀਂ। ਹਾਂਜੀ ਹਾਂਜੀ
ਬਾਕੀ ਦੇਖੋ ਸਾਰੀ ਵਧੀਆ ਕਰਦੇ ਨੇ ਵੀਰੇ ਆਪਾਂ, ਚਲੋ ਇਹਨਾਂ ਸਿਸਟਮਾਂ ਨਾਲ ਵੀਰ ਹੋਰ ਨਾ ਤੁਸੀਂ ਸਪੈਸ਼ਲ ਗੁਰਦਾਸਪੁਰ ਤੋਂ ਹਰੇਕ ਚੀਜ਼ ਲੈਣ ਨਹੀਂ ਆ ਸਕਦੇ।
ਹਾਂਜੀ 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 ਹਾਂਜੀ
ਆਪਾਂ ਤੁਹਾਨੂੰ ਹਰ ਇੱਕ ਚੀਜ਼ ਉੱਥੇ ਹੀ ਪ੍ਰੋਵਾਈਡ ਕਰਵਾਵਾਂਗੇ। ਮਸ਼ੀਨ ਦੇ ਰਿਲੇਟਡ ਕੋਈ ਚੀਜ਼ ਲਾ ਲਓ, ਕਿਸੇ ਹੋਰ ਚੀਜ਼ ਰਿਲੇਟਡ ਲਾ ਲਓ, ਤੁਹਾਨੂੰ ਸਭ ਕੁਝ ਉੱਥੇ ਮਿਲੂਗਾ, ਕੋਈ ਦਿੱਕਤ ਨਹੀਂ ਜੀ ਕਿਸੇ ਚੱਲ ਦੀ।
ਜੀ ਜੀ ਠੀਕ ਠੀਕ
ਕੋਈ ਦਿੱਕਤ ਹੈ, ਕਿਸੇ ਕਮੀ ਹੈ ਕਿਸੇ ਚੀਜ਼ ਦੀ, ਤਾਂ ਵੀ ਆਪਾਂ ਮਤਲਬ ਕੋਈ ਐਸੀ ਗੱਲ ਨਹੀਂ, ਕੰਪਨੀ ਵਾਲਿਆਂ ਤੋਂ ਅਲੱਗ ਹੋ ਕੇ ਵੀ ਆਪਾਂ ਨੇ ਇਨਸਾਨੀ ਤੌਰ ਤੇ ਵਰਤਣਾ,
ਠੀਕ ਠੀਕ ਠੀਕ।
ਹਾਂਜੀ।
ਮਤਲਬ ਐਂ ਵੀ ਕੋਈ ਗੱਲ ਨਹੀਂ। ਤੁਸੀਂ ਬਕਾਇਦਾ ਤੁਸੀਂ ਜਦੋਂ ਮਰਜ਼ੀ ਸਾਨੂੰ ਫੋਨ ਕਰੋ।
ਠੀਕ ਹੈ।
ਜਿਹੜੇ ਮੇਰੇ ਵੀਰ ਇਸ ਟਾਈਮ ਮਤਲਬ ਕੋਈ ਕਸਟਮਰ ਵੇਖ ਰਿਹਾ ਸਾਨੂੰ ਜਾਂ ਸੁਣ ਰਿਹਾ ਵੀਰ ਮੇਰੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਤੁਸੀਂ ਇਨਸਾਨੀ ਤੌਰ ਤੇ ਫੋਨ ਕਰਕੇ ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ, ਤੁਸੀਂ ਤਾਂ ਵੀ ਕਰ ਸਕਦੇ ਹੋ। ਬਾਕੀ ਆਪਣਾ ਵੀਰ ਅੱਜ ਆਪਣਾ ਜਿਹੜਾ ਮਤਲਬ ਜੀ ਪੀ ਐਸ ਦਾ ਸਿਸਟਮ ਹੈ ਜੀ, ਅੱਜ ਆਪਾਂ ਨੂੰ ਉਹਨਾਂ ਦੀ ਕਲੀਅਰੈਂਸ ਮਿਲ ਜਾਣੀ ਹੈ।
ਹਾਂਜੀ।
ਹਰੀ ਝੰਡੀ ਜਿੱਦਣ ਮਿਲ ਗਈ, ਆਪਾਂ ਨੇ ਵੀਡੀਓ ਪਾਉਣੀ ਆ ਬਾਈ ਦੀ ਨੈਟ ਨਿੰਦਰ ਦੀ ਪਹਿਲੀ ਆਪਣੀ ਆਪਣਾ ਜਿਹੜਾ ਸਿਸਟਮ ਲੱਗਣਾ ਨਿੰਦਰ ਬਾਈ ਦੇ ਉਹਤੇ ਲੱਗਣਾ।
ਹਾਂਜੀ।
ਉੱਥੋਂ ਸਟਾਰਟ ਕਰਕੇ ਜਿਹੜੇ ਮੇਰੇ ਵੀਰ ਨੂੰ ਆਪਣੇ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਜੀ ਪੀ ਐਸ ਸਿਸਟਮ ਲਵਾਉਣਾ ਹੋਵੇ ਵੀਰ ਜੀ, ਕੋਈ ਦਿੱਕਤ ਨਹੀਂ, ਤੁਸੀਂ ਫੋਨ ਕਰੋ, ਉੱਥੇ ਤੱਕ ਤੁਹਾਡਾ ਜੀ ਪੀ ਐਸ ਪਹੁੰਚ ਜਾਊਗਾ, ਕੋਈ ਦਿੱਕਤ ਨਹੀਂ।
ਠੀਕ।
ਦੋ ਸ਼ਬਦ ਤੁਸੀਂ ਬੋਲਣਾ ਚਾਹੋ ਤਾਂ ਤੁਸੀਂ ਬੋਲ ਸਕਦੇ ਹੋ,
ਨਹੀਂ ਬਸ ਬਾਕੀ ਇਹ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ। ਬਾਕੀ ਜਿਹੜਾ ਦੂਸਰਾ ਹੋਏਗਾ ਆਪਣਾ ਜੀ ਪੀ ਉਹ ਅਸੀਂ ਲਵਾਵਾਂਗੇ। ਇਹ ਤੁਸੀਂ ਸਾਡਾ ਬੁੱਕ ਸਮਝੋ ਅੱਜ ਤੋਂ ਬਾਅਦ।
ਕੋਈ ਦਿੱਕਤ ਨਹੀਂ ਸਰ। ਮੈਂ ਕਹਿੰਦਾ ਜੀ
ਹਾਂਜੀ,
ਸਾਡੇ ਕੋਲ ਦੋ ਮਸ਼ੀਨਾਂ, ਇੱਕ ਪੰਜ ਜਨਵਰੀ ਨੂੰ ਆਪਾਂ ਪਿਛਲੇ
ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਜੀ।
ਦੋ ਮਸ਼ੀਨਾਂ ਅੱਗੇ ਆ ਆਪਣੇ ਕੋਲ,
ਸਾਲ
ਜੀ ਬਿਲ
ਉਹਨਾਂ ਦੇ ਵੀ ਲਵਾਵਾਂਗੇ ਆਪਾਂ ਜੀ।
ਕਰਤਾਰ ਦੇ।
ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ, ਕੋਈ ਦਿੱਕਤ ਨਹੀਂ ਕਿਸੇ ਪੱਖੋਂ। ਬਾਕੀ ਫੋਰ ਬਾਈ ਫੋਰ ਦਾ ਚਲੋ ਤੁਸੀਂ ਅੱਜ ਲੈ ਕੇ ਜਾ ਰਹੇ ਹੋ, ਬਹੁਤ ਵਧੀਆ ਗੱਲ ਆ। ਜੇ ਅਗਰ ਹੋਰ ਮਸ਼ੀਨਾਂ ਤੇ ਇੰਸਟਾਲ ਕਰਾਉਣਾ ਹੈ ਤਾਂ ਵੀ ਆਪਾਂ ਉੱਥੇ ਬਹਿ ਕੇ, ਦੂਜਾ ਨੰਬਰ ਜੇ ਕੋਈ ਦਿੱਕਤ ਹੈ ਕਿਸੇ ਗੱਲ ਤੋਂ, ਕੋਈ ਕਾਰਨ ਨਹੀਂ ਚੱਲ ਰਿਹਾ ਜਾਂ ਬ੍ਰੇਕਡਾਊਨ ਹੈ, ਤਾਂ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਮੇਰੇ ਵੀਰ, ਅਸੀਂ ਉੱਥੇ ਹਾਜ਼ਰ ਹੋ ਜਾਂਗੇ।
ਹਾਂਜੀ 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 ਜੀ ਜੀ ਠੀਕ ਠੀਕ ਹੈ ਬਾਈ ਜੀ, ਧੰਨਵਾਦ ਜੀ, ਮਿਹਰਬਾਨੀ।
ਠੀਕ ਹੈ ਵੀਰ ਜੀ, ਧੰਨਵਾਦ, ਮਿਹਰਬਾਨੀ ਜੀ। ਠੀਕ ਹੈ ਯਾਰ, ਬਾਹਲੀ ਪਿੱਛੇ ਨਹੀਂ ਹੋਏ ਮਾੜਾ ਲੈ ਬਈ ਹੋ ਕੇ ਕਰ ਲੋ, ਸਾਡੇ ਤਾਂ ਫੇਸ ਹੀ ਨਹੀਂ ਆਉਣੇ। ਇਧਰੋਂ ਧੁੱਪ ਨਹੀਂ ਪੈ ਰਹੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈ।
ਬਹੁਤ ਬਹੁਤ ਮੁਬਾਰਕਾਂ ਸੋਨੂੰ ਵੀ ਜੀ, ਵਾਹਿਗੁਰੂ ਦਿਨ ਰਾਤ ਚੌਗਣੀ ਤਰੱਕੀ ਬਖਸ਼ੇ ਤੁਹਾਨੂੰ।
ਸ਼ੁਕਰ।
ਹਾਂਜੀ
ਅੱਛਾ, ਉਦੋਂ ਬਾਅਦ ਭਾਈ ਬਹੁਤ ਬਹੁਤ ਵੱਡੀਆਂ ਤੁਹਾਨੂੰ ਮਸ਼ੀਨ ਦੀਆਂ ਮੁਬਾਰਕਾਂ।
ਹਾਂਜੀ ਹਾਂਜੀ ਮੇਰੇ ਵੀਰ ਨੂੰ ਨਿੰਦਰ ਰਤੋਂ, ਹਾਂ ਬਹੁਤ ਜ਼ਿਆਦਾ, ਹਾਂਜੀ ਬਹੁਤ ਜ਼ਿਆਦਾ ਜੀ,
ਨਿੰਦਰ ਵੀਰ ਦੀ ਤਾਂ ਯਾਰ ਅੱਜ ਇੰਨੀ ਖੁਸ਼ੀ ਆ ਨਾ ਮਨ ਦੇ ਵਿੱਚ, ਅਸੀਂ ਬਿਆਨ ਨਹੀਂ ਕਰ ਸਕਦੇ ਕਿਸੇ ਸ਼ਬਦਾਂ 'ਚ। ਬਾਕੀ ਅੱਜ ਵੀਰ ਤੈਂ ਕਹਿ ਲਾ ਵੀ ਇੱਕ ਤਰੱਕੀਆਂ ਤੇ ਯਾਰ ਪਹੁੰਚਿਆ, ਸ਼ੁਕਰ ਆ ਪਰਮਾਤਮਾ ਦਾ ਯਾਰ, ਜ਼ਰੂਰੀ ਆ, ਬਹੁਤ ਮਿਹਨਤ ਕਰਦੇ ਬੰਦੇ ਨੇ ਯਾਰ।
ਬਹੁਤ ਮਿਹਨਤ, ਹਾਂ ਬਹੁਤ ਮਿਹਨਤ ਕਰਦਾ ਮੇਰਾ ਵੀਰ। ਹਾਂਜੀ,
ਬਾਕੀ ਵੀਰ ਮੇਰੇ, ਅੱਜ ਨਿੰਦਰ ਬਾਈ ਦੀ ਆ ਮਸ਼ੀਨ ਹੈ, ਅੱਜ ਇਹ ਆਪਾਂ ਸਮਝ ਲਓ ਵੀ ਘੰਟੇ ਦੋ ਘੰਟੇ ਤੱਕ ਇੱਥੋਂ ਡਿਲੀਵਰੀ ਲੈ ਲੈਣੀ ਆ ਬਾਈ ਤੋਂ।
ਡਿਲੀਵਰੀ ਲੈ ਲੈਣੀ ਆ। ਹਾਂਜੀ
ਤੇ ਬਾਕੀ ਵੀਰ ਮੇਰੇ, ਪਰਮਾਤਮਾ ਸੁੱਖ ਬਖਸ਼ੇ ਕੰਮ ਦੀ।
ਹਾਂਜੀ
ਤੇ ਬਾਕੀ ਗਿਆਨੀ ਜੀ, ਤੁਸੀਂ ਕੋਈ ਦੋ ਸ਼ਬਦ ਬੋਲਣੇ ਚਾਹੋ?
ਦੇਖੋ ਜੀ, ਪਹਿਲਾਂ ਤਾਂ ਹਾਂ ਹਾਂਜੀ ਸੋ ਬਿਲਕੁਲ ਹਾਂਜੀ ਚੰਗੀ ਤਰ੍ਹਾਂ।
ਦੇਖੋ ਸਾਡਾ ਕੰਮ ਵੀ ਤੁਹਾਨੂੰ ਪਤਾ, ਤੁਸੀਂ ਜਾਣਦੇ ਹੋ, ਭਲੀ ਭਾਤੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਨਾ ਨਾ ਵੀਰ ਜੀ, ਸਭ ਤੋਂ ਪਹਿਲਾਂ ਤਾਂ ਸਾਡਾ ਨਿੰਦਰ ਵੀਰ ਜੀ ਦਾ ਜਿਹੜਾ ਚੈਨਲ ਆ YouTube ਨਵਾਂ, ਕੰਬਾਈਨ ਲਵਰ ਨਿੰਦਰ ਰਤੋਂ ਦੇ ਨਾਂ ਤੇ ਨਵਾਂ, ਉਹਨੂੰ ਸਬਸਕ੍ਰਾਈਬ ਕਰੋ ਜੀ, ਉਹਦੇ ਤੇ ਲਾਈਕ ਕਰੋ ਜੀ, ਕਮੈਂਟ ਕਰੋ, ਸ਼ੇਅਰ ਕਰੋ ਜੀ।
ਦੋ ਸ਼ਬਦ ਸਾਡੇ ਲਈ ਬੋਲਣਾ ਚਾਹੋ
ਔਰ ਵੀਰ ਨੂੰ ਬਹੁਤ ਬਹੁਤ ਵਧਾਈਆਂ ਨਿੰਦਰ ਰਤੋਂ ਜੀ ਨੂੰ, ਜਿਨ੍ਹਾਂ ਨੇ ਫੋਰ ਬਾਈ ਫੋਰ ਮਸ਼ੀਨ ਲੈਤੀ ਆ ਪੰਜ ਗੇਅਰਾਂ ਦੇ ਵਿੱਚ ਜੀ।
ਜੀ। ਪੰਜ ਗਿਆ।
ਤੁਹਾਡਾ ਜਿਹੜਾ ਜੀ ਪੀ ਐਸ ਵਾਲਾ ਸਿਸਟਮ ਹੈ ਜੀ, ਸਾਨੂੰ ਬਹੁਤ ਵਧੀਆ ਲੱਗਦਾ ਜੀ।
ਸਾਡੀ ਜਿਹੜੀ ਕੰਪਨੀ ਹੈ ਜੀ ਐਮ ਐਸ ਐਨ Gurdialpuria, M S N Gurdialpuria.
ਹਾਂਜੀ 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 ਹਾਂਜੀ
ਤੇ ਵੀਰ ਮੇਰੇ ਉਹ ਤਕਰੀਬਨ ਤਕਰੀਬਨ ਸਾਨੂੰ ਵੀ ਸੇਵਾ ਕਰਦੇ ਨੂੰ ਅੱਜ ਬਹੁਤ ਸਾਲ ਹੋ ਗਏ ਬਾਬਾ ਜੀ।
ਹਾਂਜੀ ਮੈਂ ਦੇਖਦਾ ਰਹਿੰਦਾ ਤੁਹਾਡੀਆਂ ਵੀਡੀਓ ਵੀ ਜੀ।
ਹਾਂ, ਤੇ ਪਰਮਾਤਮਾ ਹਜੇ ਮਤਲਬ ਇਸ ਸਾਲ ਦੇ ਵਿੱਚ ਆਪਾਂ ਹੁਣ ਸਟਾਰਟਿੰਗ ਅੱਜ ਸ਼ੁਰੂ ਕਰ ਲਿਆ ਕੰਮ ਅਗਲੇ।
ਹਾਂਜੀ ਹਾਂਜੀ ਹੋਮ ਡਿਲੀਵਰੀ ਵੀ ਦੇ ਰਹੇ ਹੋ ਤੁਸੀਂ, ਕੰਮ ਦੀ ਵੀ ਦੇ ਰਹੇ ਹੋਗੇ।
ਹਾਂ ਹਾਂ ਜੀ, ਬਿਲਕੁਲ ਬਿਲਕੁਲ। ਮੈਂ ਲਾ ਸ਼ਾਇਦ ਤਕਰੀਬਨ ਅਸੀਂ ਉਹ ਐਸੇ ਮਤਲਬ ਬ੍ਰਾਂਚ ਆ ਸਾਡੀ ਜਿਹੜੀ ਤੁਹਾਨੂੰ ਘਰ ਤੱਕ ਤਕਰੀਬਨ ਮਤਲਬ ਡਿਲੀਵਰੀ ਦਿੰਦੀ ਹੈ ਕਿਸੇ ਚੀਜ਼ ਦੀ।
ਹਾਂ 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 ਹਾਂਜੀ ਹਾਂਜੀ
ਦੂਜਾ ਨੰਬਰ ਬਾਬਾ ਜੀ ਇਹ ਗੱਲ ਆ ਵੀ ਆਪਾਂ ਨੇ ਕੁਆਲਿਟੀ ਵੇਚੀ ਹੈ ਤੱਕ, ਬਿਨਾਂ ਕੁਆਲਿਟੀ ਦੇ ਕੁਝ ਨਹੀਂ ਵੇਚਿਆ,
ਬਿਲਕੁਲ ਜੀ, ਕੁਆਲਿਟੀ ਦੀ ਹੀ ਅੱਜ ਕੱਲ੍ਹ ਮੁੱਲ ਆ ਜੀ।
ਸ਼ੁਕਰ ਪਰਮਾਤਮਾ।
ਹਾਂ, ਹੁਣ ਆਹ ਕਰਤਾਰ ਆ ਜੀ, ਇਹਨਾਂ ਦੇ ਵਿੱਚ ਕੁਆਲਿਟੀ ਆ, ਵੀਰ ਨੇ ਤਾਂ ਹੀ ਲੈਤੀ ਆ ਜੀ।
ਹਾਂਜੀ ਬਿਲਕੁਲ ਬਿਲਕੁਲ,
ਦੇਖੋ ਜੀ, ਕਰਤਾਰ ਕੰਬਾਈਨ ਚਾਰ ਹਜ਼ਾਰ ਬੜਾ ਨਾਂ ਆ ਜੀ, ਸਾਡੇ ਏਰੀਏ ਦਾ ਭਾਦਸੋਂ ਦਾ ਨਾਂ ਹੈਗਾ, ਪੂਰੇ ਵਰਲਡ ਹਿੰਦੁਸਤਾਨ ਦੇ ਵਿੱਚ ਫੇਮਸ ਆ।
ਬੜਾ ਨਵਾਂ ਤਾਂ ਸੁਣਵਾਈ। ਬਿਲਕੁਲ
ਔਰ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਜੀ, ਔਰ ਕੰਪਲੀਟ ਸਰਵਿਸ ਵੀ ਵਧੀਆ ਇਹਨਾਂ ਦੀ।
ਬਿਲਕੁਲ
ਕੋਈ ਫੋਰਮੈਨ ਬੁਲਾਉਣਾ ਹੋਵੇ, ਬਹੁਤ ਮਤਲਬ ਕਿ ਜਲਦੀ ਕਹਿੰਦੇ ਨੇ ਕਿ ਭਾਈ ਫਲਾਣੀ ਜਗ੍ਹਾ ਮਸ਼ੀਨ ਚੱਲਦੀ ਆ।
ਬਿਲਕੁਲ,
ਇਹ ਨਹੀਂ ਹੈਗਾ ਤੁਸੀਂ ਕਰਨਾਟਕਾ ਚੱਲ ਰਹੇ ਹੋਗੇ, ਤੁਹਾਨੇ ਫੋਨ ਭਾਦਸੋਂ ਕਰਿਆਗਾ ਵੀ ਹੋਣਾ ਨਹੀਂ ਕੰਮ, ਹੋਊਗਾ ਕੰਮ।
ਆਉਣਾ ਨਹੀਂ, ਉਹ ਇਹ ਬਹੁਤ ਵੱਡੀ ਗੱਲ ਹੈ ਮੇਰਾ ਵੀਰ।
ਹਾਂਜੀ ਵੀਰ, ਹਾਂ
ਕਿਸੇ ਮੇਰੇ ਵੀਰ ਨੇ ਮਸ਼ੀਨ ਬੁੱਕ ਕਰਵਾਉਣੀ ਹੋਵੇ ਜਾਂ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਨੰਬਰਾਂ ਦੇ ਉੱਤੇ ਸਕਰੀਨ ਤੇ ਸਾਡੇ ਨੰਬਰ ਚੱਲ ਰਹੇ ਨੇ ਵੀਰ ਮੇਰਿਓ, ਉਹਨਾਂ ਤੇ ਤੁਸੀਂ ਕੰਟੈਕਟ ਕਰਕੇ ਕੰਪਨੀ ਦੇ ਵੀ ਨੰਬਰ ਚੱਲਣਗੇ, ਤੇ ਜੇ ਕੋਈ ਨਹੀਂ ਲੱਗਦਾ ਤਾਂ ਸਾਨੂੰ ਤੁਸੀਂ ਕਾਲ ਕਰਕੇ ਕਹਿ ਸਕਦੇ ਹੋ, ਆਪਾਂ ਤੁਹਾਡਾ ਸਿੱਧਾ ਟਾਈ ਅਪ ਕਰਾ ਦਾਂਗੇ।
ਹਾਂਜੀ ਹਾਂਜੀ ਬਿਲਕੁਲ ਜੀ,
ਦੂਜਾ ਨੰਬਰ ਵੀਰੇ ਐਮ ਐਸ ਐਨ Gurdialpuria ਨੂੰ ਤੁਸੀਂ ਸ਼ੇਅਰ ਵੀ ਕਰਿਓ ਵੀਰ ਮੇਰੇ, ਕਮੈਂਟ ਵੀ ਕਰਿਓ ਜੇ ਕੋਈ ਕਿਸੇ ਨੂੰ ਗਲਤ ਲੱਗਦਾ ਹੈ ਤੇ ਹਾਂ, ਤੇ ਫੋਲੋ ਜ਼ਰੂਰ ਕਰਿਓ ਮੇਰਾ ਵੀਰ।
ਕਮੈਂਟ ਵੀ ਕਰੋ, ਚੈਨਲ ਸਬਸਕ੍ਰਾਈਬ ਵੀ ਕਰੋ। ਜੇ ਕੋਈ ਤੁਹਾਨੂੰ ਮਸ਼ੀਨ ਦੇ ਵਿੱਚ ਮਿਸਟੇਕ ਆਉਂਦੀ ਹੈ ਮੇਰਾ ਵੀਰ, ਉਹ ਵੀ ਸਾਨੂੰ ਜ਼ਰੂਰ ਫੋਨ ਕਰਿਓ ਜੀ।
ਨਹੀਂ ਬਿਲਕੁਲ ਯਾਰ, ਕਈ ਅਸੀਂ ਵੀ ਇਨਸਾਨ ਹੀ ਆ, ਕਈ ਵਾਰ ਗਲਤੀ ਹੋ ਜਾਂਦੀ ਮੇਰੀ।
ਅਸੀਂ ਦੇਖੋ ਕਿਸੇ ਨੂੰ ਗਲਤ ਨਹੀਂ ਕਹਿੰਦੇ ਹੈਗੇ, ਮੇਰਾ ਵੀਰ ਵੀ ਕਿਸੇ ਨੂੰ ਗਲਤ ਰਾਏ ਨਹੀਂ ਦੇਣੀ, ਠੀਕ ਹੈ ਵੀਰ ਜੀ।
ਹਾਂਜੀ ਬਿਲਕੁਲ ਬਿਲਕੁਲ ਜੀ
ਆਪਾਂ ਬਿਲਕੁਲ ਸਿੱਧਾ ਦੱਸਣਾ, ਕੋਈ ਇਹ ਨਹੀਂ ਹੈਗਾ ਵੀ ਰਾਤ ਦੇ ਬਾਰਾਂ ਵਜੇ ਪੈਣਾ ਸੀ, ਬਾਰਾਂ ਵਜੇ ਵੀ ਮੇਰਾ ਵੀਰ ਫੋਨ ਚੱਕੂਗਾ।
ਬਿਲਕੁਲ। ਠੀਕ ਹੈ ਸਰ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।